ਬਰ ਮੋਹਿ ਸ਼ੁਭ ਕਰਮਨ ਤੇ ਕਬਹੂੰ ਨ ਟਰੋ, ਸ਼ੁਭ ਕਰਮਨ ਤੇ ਕਬਹੂੰ ਨ ਟਰੋ। ਦੇਹ ਸ਼ਿਵਾ ਬਰ ਮੋਹਿ, ਸ਼ੁਭ ਕਰਮਨ ਤੇ ਕਬਹੂੰ ਨ ਟਰੋ, ਸ਼ੁਭ ਕਰਮਨ ਤੇ ਕਬਹੂੰ ਨ ਟਰੋ। ਦੇਹ ਸ਼ਿਵਾ, ਦੇਹ ਸ਼ਿਵਾ, ਦੇਹ ਸ਼ਿਵਾ ਬਰ ਮੋਹਿ, ਸ਼ੁਭ ਕਰਮਨ ਤੇ ਕਬਹੂੰ ਨ ਟਰੋ, ਸ਼ੁਭ ਕਰਮਨ ਤੇ ਕਬਹੂੰ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਬਰ ਮੋਹਿ, ਸ਼ੁਭ ਕਰਮਨ ਤੇ ਕਬਹੂੰ ਨ ਟਰੋ, ਸ਼ੁਭ ਕਰਮਨ ਤੇ ਕਬਹੂੰ ਨ ਟਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ, ਇਹ ਲਾਲਚ ਹੋ ਗੁਣ ਤੋਂ ਉਚਰੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਬਰ ਮੋਹਿ, ਸ਼ੁਭ ਕਰਮਨ ਤੇ ਕਬਹੂੰ ਨ ਟਰੋ, ਸ਼ੁਭ ਕਰਮਨ ਤੇ ਕਬਹੂੰ ਨ ਟਰੋ। ਜਬ ਆਵ ਕੀ ਔਧ ਨਿਦਾਨ ਬਨੇ, ਨਿਦਾਨ ਬਨੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਜਬ ਆਵ ਕੀ ਔਧ ਨਿਦਾਨ ਬਨੇ, ਜਬ ਅਤ ਹੀ ਰਨ ਮੈਂ ਤਬ ਜੂਝ ਮਰੋ, ਅਤ ਹੀ ਰਨ ਮੈਂ ਤਬ ਜੂਝ ਮਰੋ, ਅਤ ਹੀ ਰਨ ਮੈਂ ਤਬ ਜੂਝ ਮਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਪਰ ਮੋਹਿ ਸ਼ੁਭ ਕਰ ਮਨ ਤੇ ਕਬਹੂੰ ਨ ਟਰੋ, ਸ਼ੁਭ ਕਰ ਮਨ ਤੇ ਕਬਹੂੰ ਨ ਟਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਹਾਂਜੀ, ਧੰਨਵਾਦ ਜੀ, ਬਹੁਤ ਵਧੀਆ ਸ਼ਬਦ ਜਿਹੜਾ ਬੱਚੇ ਨੇ ਸਰਵਣ ਕੀਤਾ। ਤੇ ਹੁਣ ਇੰਦਰਜੀਤ ਸਿੰਘ ਕੋਟਬੁੱਢਾ, ਸੂਬਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ, ਚੰਦ ਮਿੰਟਾਂ ਲਈ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਉਹਦੇ ਤੋਂ ਬਾਅਦ ਬਲਦੇਵ ਸਿੰਘ ਜੀਰਾ ਜੀ ਤਿਆਰ ਰਹਿਣ ਤੇ ਉਹਨਾਂ ਤੋਂ ਬਾਅਦ ਕਨਵਰ ਗਰੇਵਾਲ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਇੰਦਰਜੀਤ ਸਿੰਘ ਕੋਟਬੁੱਢਾ। ਤੇ ਉਹ ਮੇਰੇ ਖਿਆਲ ਚਲੇ ਗਏ ਆ। ਤੇ ਹੁਣ ਬਲਦੇਵ ਸਿੰਘ ਜੀਰਾ ਜੀ ਨੂੰ ਮੈਂ ਬੇਨਤੀ ਕਰਦਾ, ਉਹ ਆ ਕੇ ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਹ ਵਿਚਾਰ ਰੱਖਣ। ਉਹਨਾਂ ਤੋਂ ਬਾਅਦ ਕਨਵਰ ਗਰੇਵਾਲ ਜੀ ਤਿਆਰ ਰਹਿਣ।
ਦੋਸਤੋ, ਜਿੰਨਾ ਅੱਜ ਖਿੱਚਵਾਂ ਟਾਈਮ ਆ, ਆਪਾਂ ਨੂੰ ਟਾਈਮ ਦਾ ਖਿਆਲ ਰੱਖਣਾ ਚਾਹੀਦਾ। ਬੋਲਣਾ ਬੋਲਣਾ ਤਾਂ ਕਾਹਦਾ, ਬਸ ਦੋ ਕੁ ਬੇਨਤੀਆਂ ਕਰਨੀਆਂ ਵਾ। ਦੇਖੋ ਯਾਰ, ਜਦੋਂ ਦੇ ਅਸੀਂ ਇੱਥੇ ਆਏ ਹੋਏ ਆ ਸਾਰੇ ਆਗੂ ਹੀ, ਅਸੀਂ ਆਗੂ ਨਹੀਂਗੇ ਬਣੇ, ਆਗੂ ਬਣ ਕੇ ਚੱਲੇ ਨਹੀਂ, ਅਸੀਂ ਚੌਂਕੀਦਾਰ ਬਣ ਕੇ ਚੱਲੇ ਹੋਏ ਆ ਉਦੋਂ ਦੇ। ਕੋਈ ਵੀ ਇਹੋ ਜਿਹਾ ਆਗੂ ਨਹੀਂ ਹੋਣਾਗਾ ਜਿਹਨੂੰ ਹੁਣ ਤੱਕ ਗਾਲਾਂ ਨਾ ਕੱਢੀਆਂ ਹੁਣ, ਗਾਲਾਂ ਉਹ ਵੀ ਮਾਵਾਂ ਭੈਣਾਂ ਦੀਆਂ, ਪਰ ਅਸੀਂ ਚੁੱਪ ਆ। ਰਾਹ ਜਾਂਦੇ ਤੁਰੇ ਜਾਂਦੇ ਆ, ਬੰਦੇ ਇੱਥੋਂ ਤੱਕ ਟਿੱਪਣੀਆਂ ਕਰਦੇ, ਯਾਰ ਤੁਸੀਂ ਐਂ ਕਿਉਂ ਬੋਲਿਆ, ਉਵੇਂ ਕਿਉਂ ਬੋਲਿਆ, ਤੁਸੀਂ ਸਟੇਜ ਤੇ ਫਲਾਣੇ ਨੂੰ ਨਹੀਂ ਚੜਨ ਦਿੱਤਾ, ਫਲਾਣੇ ਨੂੰ ਨਹੀਂ ਚੜਨ ਦਿੱਤਾ। ਮਿੰਨਤ ਕਰ ਲਈਦੀ ਆ, ਖਹਿੜਾ ਛਡਾ ਲਈਦਾ। ਉਹਦੇ ਪਿੱਛੇ ਕਾਰਨ ਕੀ ਆ? ਅਸੀਂ ਜਾਣਦੇ ਆ ਵੀ ਅੱਜ ਅਸੀਂ ਆਪਦੀ ਨਿੱਜੀ ਕਿਸੇ ਗੱਲ ਪਿੱਛੇ ਇਹ ਜਿਹੜਾ ਐਡਾ ਵੱਡਾ ਮੋਰਚਾ ਤੇ ਜਿਹੜੇ ਇੰਨੇ ਲੋਕਾਂ ਦੀਆਂ ਭਾਵਨਾਵਾਂ ਸਾਡੇ ਨਾਲ ਜੁੜੀਆਂ ਹੋਈਆਂ ਵਾ, ਜਿਹੜੇ ਸਾਨੂੰ ਜਿਨ੍ਹਾਂ ਨੇ ਮੂਹਰੇ ਲਾ ਕੇ ਤੋਰਿਆ ਵੀ ਆਹ ਬੰਦੇ ਘੋਲ ਦੀ ਅਗਵਾਈ ਕਰਨਗੇ, ਅਸੀਂ ਕਿਸੇ ਆਪਦੀ ਨਿੱਕੀ ਜੀ ਗੱਲ ਪਿੱਛੇ ਇਸ ਘੋਲ ਨੂੰ ਕਿਸੇ ਪੁੱਠੇ ਪਾਸੇ ਨਾ ਲੈ ਜਾਈਏ। ਸਾਰੇ ਚੁੱਪ ਆਂ। ਜੇ ਕੋਈ ਇੱਕ ਗਾਲ ਕੱਢਦਾ, ਉਹਨੂੰ ਕਹੀਦਾ ਭਰਾਵਾ ਦੋ ਹੋਰ ਕੱਢ ਲਾ।
ਪਰ ਯਾਰ ਘੱਟੋ ਘੱਟ ਆਹ ਮੋਰਚੇ ਦਾ ਖਿਆਲ ਰੱਖੋ। ਮੈਂ ਅੱਗੇ ਵੀ ਬੋਲਿਆ ਸੀ, ਸਾਰੇ ਸੂਬਾ ਆਗੂਆਂ ਨੇ, ਜਥੇਬੰਦੀ ਵਾਲੇ ਨੇ 10-10 ਮਿੰਟ ਤੈਅ ਕੀਤੇ ਆ ਵੀ ਯਾਰ ਜਿਹੜੇ ਜਥੇਬੰਦੀਆਂ ਵਾਲੇ 2-2.5 ਮਹੀਨੇ ਤੋਂ ਲੱਗੇ ਹੋਏ ਆ, ਉਹਨਾਂ ਨੂੰ 10-10 ਮਿੰਟ ਦਿਓ। ਪਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ 10 ਮਿੰਟ ਲਏ ਹੋਣ। ਸਗੋਂ ਕੋਸ਼ਿਸ਼ ਹੁੰਦੀ ਆ ਮਨ ਦੇ ਵਿੱਚ ਵੀ ਯਾਰ ਜਿਹੜੇ ਬਾਹਰੋਂ ਬੁਲਾਰੇ ਆਏ ਆ, ਉਹ ਨਾ ਕਿਤੇ ਰਹਿ ਜਾਣ। ਸੋ ਭਰਾਓ, ਤੁਹਾਡੇ ਮੂਹਰੇ ਬੇਨਤੀ ਹੱਥ ਜੋੜ ਕੇ, ਜਿੰਨਾ ਆਪਾਂ ਸਾਰੇ ਕੋਸ਼ਿਸ਼ ਕਰ ਰਹੇ ਆ ਵੀ ਕਿਵੇਂ ਨਾ ਕਿਵੇਂ ਕਰਕੇ ਆਪਾਂ ਇਹ ਮੋਰਚਾ ਜਿੱਤ ਲਈਏ, ਇਸ ਮੋਰਚੇ ਨੂੰ ਜਿੱਤ ਤੱਕ ਲੈ ਚੱਲੀਏ। ਆਪਾ ਚਮਕਾਉਣ ਵਾਲੇ ਪਾਸੇ ਵੀਰੋ ਨਾ ਆਓ। ਕੋਈ ਗੱਲ ਨਹੀਂ, ਹਜੇ ਪਤਾ ਨਹੀਂ ਮੋਰਚੇ ਨੇ ਕਿੱਧਰ ਨੂੰ ਜਾਣਾ, ਕਿਵੇਂ ਬਣਨਾ। ਜਿਹੜੇ ਲੜਨ ਵਾਲੇ ਹੋਏ ਉਹ ਆਪੇ ਅੱਗੇ ਆ ਜਾਣੇ ਆ, ਪਤਾ ਲੱਗ ਜਾਣਾ ਸਾਰਿਆਂ ਦਾ। ਪਹਿਲਾਂ ਵੀ ਪਤਾ ਲੱਗਾ, ਸਾਡੇ ਸ਼ੀਨਾ ਜੀ ਨੇ ਦੱਸਿਆ, ਪਹਿਲਾਂ ਵੀ ਪਤਾ ਲੱਗਾ, ਪਹਿਲਾਂ ਵੀ ਗੱਲ ਸਾਫ਼ ਹੋਈ ਆ। ਜਿਹੜੇ ਮੁੰਡੇ ਸਾਡੇ ਨਾਲ ਨਾਕੇ ਤੋੜਦੇ ਆਏ ਆ, ਜਿਹੜੇ ਸਾਡੇ ਅੱਖਾਂ 'ਚ ਹੈਗੇ ਆ ਵੀ ਆਹ ਮੁੰਡਿਆਂ ਨੇ ਮੂਹਰੇ ਹੋ ਕੇ ਸੱਟਾਂ ਵੀ ਖਾਧੀਆਂ, ਨਾਕੇ ਵੀ ਤੋੜੇ ਆ, ਉਹ ਆਰਾਮ ਨਾਲ ਹਜੇ ਵੀ ਅੱਜ ਵੀ ਉਹ ਨਾ ਅੱਗੇ ਆਉਂਦੇ ਆ, ਚੁੱਪ ਕਰਕੇ ਵਿਚਾਰੇ ਸੋਟੀਆਂ ਲੈ ਕੇ ਇੱਥੇ ਵਲੰਟੀਅਰਾਂ ਦੀ ਸੇਵਾ 'ਚ ਲੱਗੇ ਹੋਏ ਆ ਸਾਰੇ। ਉਹ ਕਦੇ ਉਹਨਾਂ ਨੇ ਨਹੀਂ ਕਿਹਾ ਵੀ ਯਾਰ ਨਾਕੇ ਤਾਂ ਅਸੀਂ ਤੋੜੇ, ਅਸੀਂ ਸਟੇਜ ਤੇ ਬੋਲਣਾ ਵਾ। ਸੋ ਸਾਰੇ ਵੀਰਾਂ ਨੂੰ ਭਰਾ ਬੇਨਤੀ ਆ ਵੀ ਯਾਰ ਇਹ ਮੋਰਚਾ ਬਹੁਤ ਵੱਡਾ, ਸਾਡੀ ਸਮਝ ਤੋਂ ਵੱਡਾ, ਇਹਨੂੰ ਆਪਾਂ ਸਾਰਿਆਂ ਨੇ ਬਚਾ ਕੇ ਚੱਲਣਾ ਵਾ। ਇੱਥੇ ਆਪਾ ਚਮਕਾਉਣ ਵਾਲਾ ਵੀ ਮੈਂ 1 ਮਿੰਟ ਘੱਟ ਬੋਲ ਲਿਆ ਤੇ ਮੈਂ ਡਾਂਗ ਖਿੱਚ ਲਾਂ, ਇਹ ਕੰਮ ਨਾ ਕਰੋ। ਮੇਰੀ ਬਸ ਤੁਹਾਨੂੰ ਇੰਨੀ ਬੇਨਤੀ ਸੀ, ਆਪਣੇ ਕੋਲ ਟਾਈਮ ਘੱਟ ਅੱਜ, ਕੱਲ ਨੂੰ ਗੱਲ ਕਰ ਲਾਂਗੇ, ਬਾਕੀ ਰਹਿੰਦੀ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਹੁਣ ਮੈਂ ਨਾ ਸਿਰਫ ਵੀਰ ਜੀ ਧੰਨਵਾਦ ਕਰਕੇ ਤੇ ਸਾਡਾ ਜਿਹੜਾ ਵੀਰ ਆ ਕਨਵਰ ਗਰੇਵਾਲ, ਉਹਨੂੰ ਬੇਨਤੀ ਕਰਾਂਗੇ ਉਹ ਅੱਗੇ ਆ ਜੇ। ਮੈਂ ਸਿਰਫ ਜਿਹੜੇ ਸੱਜਣਾ ਨੇ ਮਾਇਆ ਦਿੱਤੀ ਆ ਉਹਨਾਂ ਦੇ ਨਾਂ ਹੀ ਬੋਲੂੰਗਾ। ਦੁਬਈ ਤੋਂ ਵੀਰ ਗੁਰਦੇਵ ਸਿੰਘ ਜੀ ਖਾਲਸਾ, ਪਿੰਡ ਚੱਕ ਗੁਰੂ ਹੁਸ਼ਿਆਰਪੁਰ, ਉਹਦੇ ਵੱਲੋਂ 5000 ਰੁਪਈਆ, ਗੁਪਤਦਾਨ 1000 ਰੁਪਈਆ। ਰਵਿੰਦਰ ਸਿੰਘ।